ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਲਿਆ ਲਿਆ ਕੋਈ ਨਾ, ਪਹਿਲਾਂ ਫੇਸ ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਸਿੰਗੀ ਸੁੰਗੀ ਠੀਕ ਆ, ਲੈ ਚੱਲ ਭਰਾ। ਲਓ ਜੀ, ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਸੂਣ ਵਾਲੀਆਂ, ਠੀਕ ਹੈ ਜੀ, ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਅਜੇ ਸਿੰਘ ਜੀ।
ਪਿੰਡ?
ਸਹਿਣਾ।
ਜ਼ਿਲ੍ਹਾ?
ਬਰਨਾਲਾ।
ਪਹਿਲੀ ਮੱਝ ਦੀ ਜਾਣਕਾਰੀ ਵੀਰੇ।
ਇਹ ਬਸ ਹਫਤੇ ਵਾਂਗੂ ਲੈ ਜਾਓ, 5-7 ਦਿਨਾਂ ਨੂੰ ਇਹਨੂੰ ਦਿਨ ਪੂਰੇ ਆ ਮੱਝ ਦੇ।
ਠੀਕ ਆ।
ਤੇ ਚੰਗੀ ਆ ਮੱਝ ਇਹ।
ਸੂਆ ਕਿਵੇਂ?
ਸੂਆ ਦੂਜੇ ਸੂਗੀ ਬਈ ਇਹ।
ਦੂਜੇ ਸੂਗੀ।
ਹਾਂ।
ਪਿਛਲੇ ਸੂਏ ਦੁੱਧ?
ਦੁੱਧ ਚੱਲੀ ਆ ਇਹ ਬਈ 13 ਤੋਂ ਪਲੱਸ ਚੱਲੀ ਆ, ਆਪਣੀ ਘਰ ਦੀ ਝੋਟੀ ਆ।
ਤੁਹਾਡੇ ਘਰ ਦੀ ਝੋਟੀ ਆ।
ਹਾਂ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ, ਇਧਰ ਨੂੰ ਦਿਖਾ ਦੋ ਮਾੜਾ ਜਿਹਾ। ਲੋ ਜੀ, ਢਿੱਲਾਂ ਢੁੱਲਾਂ ਕਰਮਾਂ ਵਾਲੀ ਦਾ ਦੁੱਧ ਲਾਉਣ ਲੱਗ ਗਈ। ਲੋ ਭਰਾ, ਥਣ ਤੁਹਾਨੂੰ ਬਹੁਤ ਸੋਹਣਾ। ਠੀਕ ਆ ਜੀ, ਤੋਰ ਦੋ ਭਰਾ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ, ਹਫ਼ਤੇ ਇੱਕ ਦੀ ਕੱਚੀ ਆ, ਇੱਕ ਦੋ ਦਿਨ ਉੱਪਰ ਦੀ ਵੀ ਲੈ ਸਕਦੀ ਆ, ਠੀਕ ਹੈ ਨਾ। ਤੇ ਕੱਦ ਕਾਠ ਚੰਗੀ ਪਲੀ ਪਲੋਸੀ ਆ। ਬਾਈ ਕਹਿੰਦਾ ਘਰ ਦੀ ਮੱਝ ਆਪਣੀ। ਠੀਕ ਹੈ ਜੀ। ਲੋ ਜੀ, ਕੱਦ ਬੈੱਡ ਸੁੱਖ ਨਾਲ ਸੋਹਣਾ। ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਲਿਆ ਲਿਆ ਕੋਈ ਨਾ, ਪਹਿਲਾਂ ਫੇਸ ਚੈੱਕ ਕਰ ਸਕਦੇ ਹੋ ਭਰਾ। ਲੋ ਜੀ, ਸਿੰਗੀ ਸੁੰਗੀ ਠੀਕ ਆ, ਲੈ ਚੱਲ ਭਰਾ। ਲੋ ਜੀ, ਲੋ ਜੀ, ਲੋ ਜੀ, ਲਾਉਣ ਲੱਗ ਗਈ ਕਰਮ ਵਾਲੀ, ਠੀਕ ਹੈ ਨਾ। ਰੇਟ ਭਰਾ ਖਿੱਚ ਕੇ ਜੇ ਦੇਣ ਲੈਣ ਜੇ ਵਾਲਾ ਕੰਮ।
ਇੱਕ 20 ਦੀ ਦੇ ਦਾਂਗੇ ਬਾਈ।
1,20,000 ਦੀ।
ਹਾਂ, ਫੁੱਲ ਤਸੱਲੀ ਆ, ਆਪਣੇ ਘਰ ਦੀ ਝੋਟੀ ਆ, ਐਵੇਂ ਨਹੀਂ ਕੋਈ ਆਪਣਾ ਕੋਈ ਵਪਾਰ ਵਪੂਰ ਦਾ।
ਠੀਕ। ਹਾਂਜੀ।
ਜਾਣੀ ਆਪਾਂ ਘਰੇ ਰੱਖ ਕੇ ਪੂਰੀਆਂ ਸ਼ੌਂਕ ਨਾਲ ਸੇਲ ਕਰੀਆਂ।
ਠੀਕ ਆ।
ਹਾਂ, ਕਿਸੇ ਮਜਬੂਰੀ ਕਾਰਨ ਆਪਾਂ ਸੇਲ ਕਰੀਆਂ, ਜਾਣੀ ਉਹ ਨਹੀਂ ਆਪਾਂ ਕੋਈ।
ਠੀਕ ਆ ਜੀ, ਠੀਕ ਆ। ਲੋ ਠੀਕ ਆ।
ਹਾਂ।
ਲੋ ਭਰਾ, ਹਾਂਜੀ, ਦੂਜੀ ਦਾ ਦੱਸੋ ਜੀ ਜਾਣਕਾਰੀ।
ਇਹਨੂੰ ਬਈ 9ਵਾਂ ਮਹੀਨਾ ਲੱਗ ਗਿਆ ਕੱਲ ਤੋਂ।
9ਵਾਂ ਮਹੀਨਾ ਲੱਗ ਗਿਆ।
ਹਾਂ ਬਈ ਇਹ 15-14 ਤੇ ਚੱਲੀ ਵੀ ਆ, ਤੀਜੇ ਸੂਏ ਸੂ।
ਅੱਛਾ। 15-14 ਲੀਟਰ ਦਿੱਤਾ ਪਿਛਲੇ ਸੂਏ।
ਹਾਂ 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 ਬਈ।
14-15 ਲੀਟਰ। ਠੀਕ ਆ।
ਬਾਕੀ ਜੈਡ ਬਲੈਕ ਆ ਬਈ, ਉਹ ਵੀ ਹਰਿਆਣੇ ਵਾਲੀ ਆ ਮੱਝ ਦਾ।
ਠੀਕ ਆ।
ਜੇ ਕਿਸੇ ਮੇਰੇ ਵੀਰ ਨੇ ਬਰੀਡ ਤੇ ਕੰਮ ਕਰਨਾ, ਪੂਰੀ ਚੰਗੀ ਉਤਰੂਗੀ ਇਹ।
ਹਾਂਜੀ, ਠੀਕ ਆ, ਤੋਰ ਦੋ ਭਰਾ। ਲੋ ਭਰਾ ਚੈੱਕ ਕਰ ਸਕਦੇ ਹੋ, ਤੀਜਾ ਸੂਆ ਬਾਈ ਕਹਿੰਦਾ। ਤੇ ਹਲੇ 9ਵਾਂ ਮਹੀਨਾ ਲੱਗਿਆ ਕਿ ਪੂਰਾ?
ਨਾ ਲੱਗਿਆ ਬਈ ਕੱਲ ਤੋਂ, ਐਵੇਂ ਆਪਾਂ ਗੱਪ ਨਹੀਂ ਮਾਰਨਾ।
9ਵਾਂ ਮਹੀਨਾ ਲੱਗ ਗਿਆ।
ਹਾਂ,
ਮੰਨ ਕੇ ਚੱਲ ਹਲੇ ਕਿੰਨਾ ਟਾਈਮ ਪਿਆ?
ਬਸ 2 ਮਹੀਨੇ ਪਏ ਆ, ਦੋ ਡੇਢ ਮਹੀਨਾ।
2 ਮਹੀਨੇ ਪਏ। ਠੀਕ ਆ। ਲੋ ਭਰਾ, ਬਾਈ ਕਹਿੰਦਾ ਵੀ ਸੇਲ ਕਰਨੀ ਆ, ਪਰ ਜਿਹੜੀ ਵੇਗੀ ਦੋਨਾਂ ਚੋਂ ਇੱਕ ਕਰ ਦਾਂਗੇ ਹਨਾ। ਆਈਆਂ ਨਾ ਬਾਈ, ਜੇ ਦੋਨਾਂ ਚੋਂ ਇੱਕ ਵੇਗੀ ਇੱਕ ਸੇਲ ਕਰ ਦਾਂਗੇ।
ਹਾਂ ਬਈ, ਹਾਂ ਹਾਂ, ਦੋਨੇ ਵੀ ਕਰ ਦਾਂਗੇ।
ਠੀਕ ਆ, ਬਾਈ ਕਹਿੰਦਾ ਦੋਨੇ ਵੀ ਕਰ ਦਾਂਗੇ। ਚਲੋ ਬਾਕੀ ਜਿਹੜੀ ਵੀ ਫਿੱਟ ਆਉਂਦੀ ਭਰਾ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਨਾਲ।
ਹਾਂ
ਤੇ ਥਣ ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ, ਤੇ ਕੱਦ ਬੈਠ ਸੁੱਖਣਾ ਸੋਹਣਾ, ਵੱਡੇ ਕੱਦ ਵਾਲੀਆਂ। ਹਰਿਆਣੇ ਵਾਲੀ ਝੋਟੀ ਵੀਰੇ ਇਹ।
ਹਾਂ ਹਾਂ ਬਈ,
ਲਓ ਜੀ, ਥਣ ਬਹੁਤ ਸੋਹਣਾ, ਚਾਰ ਹੀ ਥਣ, ਕੋਈ ਫੋਟ ਨਹੀਂ, ਕੋਈ ਸਾਨ ਨਹੀਂ ਭਰਾ। ਠੀਕ ਹੈ ਜੀ, ਝੋਟੀਆਂ ਦੋਨੇ।
ਠੰਡੀ ਸੀਲ ਤਾਂ ਬਹੁਤ ਜ਼ਿਆਦੇ ਆ ਜੀ ਦੋਨੇ ਹੀ।
ਠੀਕ ਆ। ਰੇਟ ਭਰਾ ਦਾ?
ਇਹਦਾ ਫੋਨ ਤੇ ਕਰ ਲਾਂਗੇ ਬਈ।
ਇਹਦਾ ਫੋਨ ਤੇ ਭਰਾ ਵਾਲੇ ਕੱਚੀ ਆ, ਇਸ ਕਰਕੇ ਬਾਈ ਕਹਿੰਦਾ ਰੇਟ ਫੋਨ ਤੇ।
ਹਾਂ।
ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.